Sukhbir Badal ਹੋਰਾਂ ਨੇ ਪਾਣੀਆਂ ਦੀ ਗੱਲ ਜ਼ਰੂਰ ਕਰ ਦਿੱਤੀ ਹੈ। ਕਹਿੰਦੇ ਕਿ ਅੱਧਾ ਪਾਣੀ rajsthan ਨੂੰ congress ਨੇ ਦੇਤਾ ਉੱਥੇ ਆਪਣੀ ਰਾਜਨੀਤੀ ਚਮਕਾਉਣ ਵਾਸਤੇ, ਤੇ ਅੱਧਾ ਸਾਡੇ ਕੋਲ ਬਚਿਆ, ਉਹਦੇ ਵਿੱਚੋਂ ਵੀ ਅੱਧਾ ਹਰਿਆਣੇ ਨੂੰ ਦੇ ਦਿੱਤਾ, ਤੇ 25% ਪਾਣੀ ਸਾਡੇ ਕੋਲ ਆ, ਤੇ ਅਸੀਂ ਜਦੋਂ ਸਰਕਾਰ ਬਣਾਵਾਂਗੇ, ਸੱਤਾ 'ਚ ਆ ਗਏ, ਤਾਂ ਇਹ ਪਾਣੀਆਂ ਵਾਲੇ ਸਮਝੌਤੇ ਨੇ ਜਿਹੜੇ, ਇਹ ਅਸੀਂ ਰੱਦ ਕਰ ਦਿਆਂਗੇ।
ਹਿਮਾਚਲ 'ਚ ਭਾਈਵਾਲਾਂ ਦੀ ਸਰਕਾਰ, ਕੇਂਦਰ 'ਚ ਤੁਸੀਂ ਖੁਦ ਭਾਈਵਾਲ,
ਹੂੰ
rajsthan 'ਚ ਉਸ ਵੇਲੇ ਉੱਥੇ ਵੀ ਭਾਈਵਾਲਾਂ ਦੀ ਸਰਕਾਰ।
ਹੂੰ
ਫਿਰ ਇਹ ਸਾਰੇ ਮਸਲੇ ਤੁਹਾਨੂੰ ਉਦੋਂ ਕਿਉਂ ਨਾ ਯਾਦ ਆਏ? ਸਿਵਾਏ ਕੁਰਸੀ ਤੋਂ ਕੁਝ ਨਹੀਂ ਯਾਦ ਆਇਆ। ਅੱਜ ਕੁਰਸੀ ਖੁੱਸੀ ਹੋਈ ਹੈ, ਨੇੜੇ ਭਵਿੱਖ ਦੇ ਵਿੱਚ ਮਿਲਦੀ ਨਜ਼ਰ ਨਹੀਂ ਆ ਰਹੀ। ਹਾਲਾਂਕਿ ਰਾਜਨੀਤੀ ਦੇ ਵਿੱਚ ਬਹੁਤ ਕੁਝ ਸੰਭਵ ਹੁੰਦਾ ਹੈ।
ਹੂੰ
ਤੇ ਅੱਜ ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀ ਉਹ ਗੱਲਾਂ ਉਠਾ ਰਹੇ ਨੇ ਜਿਹੜੇ ਪੁਰਾਣੇ ਰਾਗ।
ਢਿੱਲੋਂ ਸਾਹਿਬ, ਸ਼੍ਰੋਮਣੀ akali dal ਨੇ ਵੀ ਆਪਣਾ ਚੋਣ ਮਨੋਰਥ ਪੱਤਰ ਕੱਲ੍ਹ ਜਾਰੀ ਕਰ ਦਿੱਤਾ। ਹਾਲਾਂਕਿ ਕਾਫੀ ਲੇਟ ਹੋ ਗਏ ਨੇ, ਦਿਨ ਤਾਂ ਸਾਰੇ ਥੋੜ੍ਹੇ ਰਹਿ ਗਏ, 10 ਕੁ ਦਿਨਾਂ ਦੇ ਬਾਅਦ ਤਾਂ ਆਪਣੇ VOTING ਵੀ ਹੋ ਜਾਣੀ ਹੈ, ਪਰ ਚੋਣ ਮਨੋਰਥ ਪੱਤਰ ਦੇ ਵਿੱਚ ਦੇਰੀ ਕਰ ਗਏ ਨੇ ਕਿਉਂਕਿ ਪੰਜਾਬ ਬਚਾਓ ਯਾਤਰਾ ਉਹਨਾਂ ਵੱਲੋਂ ਲਗਾਤਾਰ ਕੀਤੀ ਗਈ, ਉਹ ਵੀ ਇੱਕ ਤਰ੍ਹਾਂ ਚੋਣ ਮੁਹਿੰਮ ਦਾ ਹੀ ਹਿੱਸਾ ਸੀ। ਪਰ sukhbir badal ਹੋਰਾਂ ਨੇ ਪਾਣੀਆਂ ਦੀ ਗੱਲ ਜ਼ਰੂਰ ਕਰ ਦਿੱਤੀ ਹੈ। ਕਹਿੰਦੇ ਕਿ ਅੱਧਾ ਪਾਣੀ rajsthan ਨੂੰ congress ਨੇ ਦੇਤਾ ਉੱਥੇ ਆਪਣੀ ਰਾਜਨੀਤੀ ਚਮਕਾਉਣ ਵਾਸਤੇ, ਤੇ ਅੱਧਾ ਸਾਡੇ ਕੋਲ ਬਚਿਆ, ਉਹਦੇ ਵਿੱਚੋਂ ਵੀ ਅੱਧਾ ਹਰਿਆਣੇ ਨੂੰ ਦੇ ਦਿੱਤਾ, ਤੇ 25% ਪਾਣੀ ਸਾਡੇ ਕੋਲ ਆ, ਤੇ ਅਸੀਂ ਜਦੋਂ ਸਰਕਾਰ ਬਣਾਵਾਂਗੇ, ਸੱਤਾ 'ਚ ਆ ਗਏ, ਤਾਂ ਇਹ ਪਾਣੀਆਂ ਵਾਲੇ ਸਮਝੌਤੇ ਨੇ ਜਿਹੜੇ, ਇਹ ਅਸੀਂ ਰੱਦ ਕਰ ਦਿਆਂਗੇ, ਨੌਜਵਾਨਾਂ ਨੂੰ ਨੌਕਰੀਆਂ ਵੀ ਦੇਵਾਂਗੇ। ਤੇ ਹੋਰ ਵੀ ਪਾਰਟੀਆਂ ਦੇ ਉੱਤੇ, ਧਿਰਾਂ ਦੇ ਉੱਤੇ ਉਹਨਾਂ ਨੇ ਕਾਫੀ ਨਿਸ਼ਾਨੇ ਸਾਧੇ ਨੇ, ਤੇ ਇੱਕ ਕੇਂਦਰ ਦੇ ਉੱਤੇ ਵੀ ਉਹਨਾਂ ਦਾ ਬੜਾ ਖਤਰਨਾਕ ਨਿਸ਼ਾਨਾ ਹੈ। ਉਹ ਕਹਿੰਦੇ ਨੇ ਕਿ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਖਤਮ ਕਰਨਾ ਚਾਹੁੰਦਾ ਕੇਂਦਰ।
ਕੇਂਦਰ 'ਚ ਕੌਣ ਹੈ ਜਿਨ੍ਹਾਂ ਦੇ ਨਾਲ 96 ਤੋਂ ਲੈ ਕੇ ਤੁਸੀਂ ਭਾਈਵਾਲ ਰਹੇ?
ਹੁਣ ਵੀ ਐਨਡੀਏ ਜੀ ਨੇ ਇਹ।
ਬਿਲਕੁਲ।
ਹੂੰ
ਤੇ ਦੂਜੀ ਗੱਲ ਤੁਸੀਂ ਕੀਤੀ ਪਾਣੀਆਂ ਦੀ, ਚੰਡੀਗੜ੍ਹ ਦੀ, ਜੁਗ ਜੁਗ ਕਰੋ ਕਿਉਂਕਿ ਚੋਣਾਂ ਦਾ ਮੌਕਾ ਹੈ, ਪਰ ਕਦੇ ਇਹ ਵੀ ਸਪਸ਼ਟ ਕਰੋ, ਪਾਣੀਆਂ ਦਾ ਮੁੱਦਾ ਹੋਵੇ, ਚੰਡੀਗੜ੍ਹ ਦਾ ਹੋਵੇ, ਜਦੋਂ ਤੁਸੀਂ ਕੇਂਦਰ ਦੀ ਸਰਕਾਰ ਦੇ ਭਾਈਵਾਲ ਸੀ,
ਹੂੰ ਹੂੰ
ਆ ਹੁਣ ਵੀ 14 ਤੋਂ ਤੁਸੀਂ ਭਾਈਵਾਲ ਸੀ, ਇਹ ਚੀਜ਼ ਤਾਂ ਆ ਕੇ 20 ਚ ਟੁੱਟੀ ਹੈ, 17 ਚ ਸਰਕਾਰ ਬਦਲੀ ਹੈ, 3 ਸਾਲ ਤੱਕ ਇਕੱਠੀ ਸੀ। ਹਰਿਆਣੇ ਦੇ ਵਿੱਚ ਵੀ ਭਾਈਵਾਲਾਂ ਦੀ ਸਰਕਾਰ, ਹਿਮਾਚਲ 'ਚ ਭਾਈਵਾਲਾਂ ਦੀ ਸਰਕਾਰ, ਕੇਂਦਰ 'ਚ ਤੁਸੀਂ ਖੁਦ ਭਾਈਵਾਲ,
ਹੂੰ ਹੂੰ
rajsthan 'ਚ ਉਸ ਵੇਲੇ ਉੱਥੇ ਵੀ ਭਾਈਵਾਲਾਂ ਦੀ ਸਰਕਾਰ।
ਹੂੰ
ਫਿਰ ਇਹ ਸਾਰੇ ਮਸਲੇ ਤੁਹਾਨੂੰ ਉਦੋਂ ਕਿਉਂ ਨਾ ਯਾਦ ਆਏ?
ਉਦੋਂ ਸਿਵਾਏ ਕੁਰਸੀ ਤੋਂ ਕੁਝ ਨਹੀਂ ਯਾਦ ਆਇਆ। ਅੱਜ ਕੁਰਸੀ ਖੁੱਸੀ ਹੋਈ ਹੈ, ਨੇੜੇ ਭਵਿੱਖ ਦੇ ਵਿੱਚ ਮਿਲਦੀ ਨਜ਼ਰ ਨਹੀਂ ਆ ਰਹੀ। ਹਾਲਾਂਕਿ ਰਾਜਨੀਤੀ ਦੇ ਵਿੱਚ ਬਹੁਤ ਕੁਝ ਸੰਭਵ ਹੁੰਦਾ ਹੈ।
ਹੂੰ
ਤੇ ਅੱਜ ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀ ਉਹ ਗੱਲਾਂ ਉਠਾ ਰਹੇ ਨੇ ਜਿਹੜੇ ਪੁਰਾਣੇ ਰਾਗ ਨੇ। ਤੁਸੀਂ ਇਹ ਦੱਸੋ, ਜਦੋਂ ਤੁਸੀਂ ਭਾਈਵਾਲਾਂ ਦੇ ਵਿੱਚ ਸੀ, ਤੁਸੀਂ ਇਹਦੇ ਵਾਸਤੇ ਜਦੋਜਹਿਦ ਕਿਹੜੀ ਕੀਤੀ? ਕਦੇ ਤੁਸੀਂ ਕੇਂਦਰ ਨਾਲ ਇਹ ਮਾਮਲਾ ਟੇਕ ਅਪ ਕੀਤਾ? ਇਹ ਅੱਜ ਦਾ ਥੋੜੀ ਹੈ, ਇਹ ਤਾਂ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ। 2004 ਦੇ ਵਿੱਚ ਤੁਹਾਡੇ ਪਿਤਾ ਸ਼੍ਰੀ ਭਾਈਵਾਲ ਸਨ, ਇਕੱਠੇ ਸੀ, ਤੁਸੀਂ ਵਿਧਾਨ ਸਭਾ ਦੇ ਵਿੱਚ ਮਤਾ ਪਾਇਆ, ਕੈਪਟਨ ਅਮਰਿੰਦਰ ਸਿੰਘ ਨੇ ਪਾਣੀ ਦੇ ਸਮਝੌਤੇ ਰੱਦ ਕੀਤੇ ਇੱਕ ਤਰਫਾ।
ਹੂੰ
ਉਹ ਉਦੋਂ ਦੇ ਰੱਦ ਕੀਤੇ, 20 ਸਾਲ ਲੰਘਾ ਤੇ ਹੁਣ ਤੱਕ। ਸਾਰਿਆਂ ਨੂੰ ਪਤਾ ਕਿ ਪਾਣੀ ਰਾਜਾਂ ਦਾ ਵਿਸ਼ਾ ਹੈ।
ਹੂੰ
ਹਿਮਾਚਲ ਹੈ, ਉਹ ਅੱਪਰ ਜਿਹੜਾ ਹੈਗਾ ਸਟੇਟ ਹੈ, ਜਿੱਥੇ ਜਿੱਥੇ ਰਾਜਾਂ ਦੇ ਵਿੱਚੋਂ ਦਰਿਆ ਵਹਿੰਦੇ ਨੇ, ਰਾਪੇਰੀਅਨ ਸਿਧਾਂਤ, ਹਿਮਾਚਲ ਸਾਡਾ ਅੱਪਰ ਰਿਪੇਰੀਅਨ ਸੂਬਾ ਹੈ, ਸਾਡੇ ਨੁਕਸਾਨ ਹੁੰਦੇ ਨੇ ਤੇ ਉਹਨਾਂ ਦੀ ਪਹਿਲ ਹੈ।
ਹੂੰ
ਪਰ ਤੁਸੀਂ ਇਹਦੇ ਵਿੱਚ ਕੀਤਾ ਕੀ? ਇਹ ਗੱਲ ਆਪਣੇ ਆਪ ਦੇ ਵਿੱਚ ਕਾਫੀ ਮਹਾਨ ਹੈ ਕਿ ਅੱਜ ਤੁਹਾਨੂੰ ਯਾਦ ਆ ਗਏ। ਅਮਨ ਕਾਨੂੰਨ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਸਿਧਾਂਤਾਂ ਦੀ ਗੱਲ ਕਰਦੇ ਹੋ।
ਹੂੰ
1996 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਕਿ ਜਿਹੜੀ ਇੱਥੇ ਗੜਬੜੀ ਹੋਈ ਹੈ, ਜਿਹੜਾ ਪੰਜਾਬ ਨੂੰ ਕਥਿਤ ਰੂਪ ਦੇ ਵਿੱਚ ਇੱਕ ਜੰਗ ਦਾ ਮੈਦਾਨ ਬਣਾਇਆ, ਨੌਜਵਾਨ ਮਾਰੇ ਗਏ, ਅਸੀਂ ਉਹਦਾ ਇੱਕ ਟਰੁੱਥ ਕਮਿਸ਼ਨ ਬਣਾਵਾਂਗੇ ਜਿਹੜਾ ਸਾਰੇ ਮਾਮਲਿਆਂ ਦੀ ਸਚਾਈ ਕੱਢ ਕੇ ਲੋਕਾਂ ਦੇ ਵਿੱਚ ਰੱਖੇਗਾ। ਕਿੱਧਰ ਗਿਆ ਕਮਿਸ਼ਨ ਉਹ?
ਹੂੰ
ਜਿਹੜੇ ਉਲਟਾ ਸੁਮੇਧ ਸਿੰਘ ਸੈਣੀ ਵਰਗੇ, ਜਿਨ੍ਹਾਂ ਨੇ ਨੌਜਵਾਨ ਫੜ ਫੜ ਕੇ ਝੂਠੇ ਮੁਕਾਬਲਿਆਂ 'ਚ ਮਾਰੇ, ਉਹ ਤੁਸੀਂ ਡੀਜੀਪੀ ਲਾਏ। ਇਜ਼ਹਾਰ ਆਲਮ, ਜਿਹੜੇ ਆਲਮ ਸੈਨਾ ਬਣਾਈ ਹੋਈ ਸੀ, ਉਹਦੀ ਧਰਮ ਪਤਨੀ ਨੂੰ ਤੁਸੀਂ ਟਿਕਟ ਨਹੀਂ ਦਿੱਤੀ, ਆਪਦੀ ਪਾਰਟੀ 'ਚ ਸ਼ਾਮਲ ਕੀਤਾ। ਅੱਜ ਜਦੋਂ ਕੁਰਸੀ ਖੁੱਸ ਗਈ, ਤੁਹਾਨੂੰ ਫੇਰ ਉਹੀ ਮੁੱਦੇ ਨਜ਼ਰ ਆਉਂਦੇ ਨੇ। ਠੀਕ ਹੈ, ਤੁਸੀਂ ਆਪਦਾ ਚੋਣ ਮਨੋਰਥ ਪੱਤਰ ਜਿਹਨੂੰ ਐਲਾਨਨਾਮਾ ਕਹਿਤਾ, 1992 ਦੇ ਵਿੱਚ ਕਿਸੇ ਵੇਲੇ ਉਸ ਗੱਲ ਤੇ ਅੱਜ ਵੀ ਸਿਮਰਨਜੀਤ ਸਿੰਘ ਮਾਨ ਖੜਾ ਕਿ ਅੰਮ੍ਰਿਤਸਰ ਐਲਾਨਨਾਮੇ ਦੀ ਗੱਲ ਕਰੋ।
ਉਹ ਤੋਂ ਪਾਸੇ ਕਿਉਂ ਹੋਏ, ਪਿੱਛੇ ਕਿਉਂ ਹਟੇ? 22 ਦੇ ਵਿੱਚ ਤੁਹਾਡੀਆਂ 3 ਸੀਟਾਂ ਰਹਿ ਗਈਆਂ। ਤੁਸੀਂ ਆਪਣੇ ਹੱਥਾਂ ਨਾਲ ਇੱਕ ਇਕਬਾਲ ਸਿੰਘ ਝੁੰਦਾ ਦੀ ਅਗਵਾਈ ਵਿੱਚ ਕਮੇਟੀ ਬਣਾਈ। ਉਸ ਕਮੇਟੀ ਨੇ ਆਪਣੀ ਰਿਪੋਰਟ ਦਿੱਤੀ, ਉਹਦਾ ਤੇ ਤੁਸੀਂ ਚੱਲ ਪਏ, ਤੁਸੀਂ ਉਹ ਰਿਪੋਰਟ ਮੰਨ ਲਈ। ਤੇ ਅੱਜ ਕਿੰਨੇ ਬੰਦੇ akali dal ਨੂੰ ਛੱਡ ਛੱਡ ਕੇ ਜਾ ਰਹੇ ਨੇ। ਇੱਕ ਕੇਪੀ ਨੇ ਜੁਆਇਨ ਕੀਤਾ, ਉਹਨੂੰ ਜਦੋਂ ਹੋਰ ਕਿਸੇ ਪਾਸੇ ਕੁਝ ਨਾ ਬਚਿਆ ਤੁਹਾਡੇ ਕੋਲੇ ਆ। ਅਸੀਂ ਕਹਿੰਦੇ ਆ akali dal ਸਾਡੀ ਖੇਤਰੀ ਪਾਰਟੀ ਹੈ, ਇਹ ਖੇਤਰੀ ਪਾਰਟੀ ਮਜ਼ਬੂਤ ਰਹਿਣੀ ਚਾਹੀਦੀ ਹੈ। ਪੰਜਾਬ ਇਸ ਗੱਲ ਦੇ ਵਿੱਚ ਪੰਜਾਬ ਮੰਗ ਕਰਦਾ ਹੈ, ਪਰ ਕੀ ਤੁਸੀਂ ਉਹਨੂੰ ਸਮੇਂ ਦੇ ਹਾਣੀ ਬਣਾ ਸਕੋਗੇ? ਤਾਂ ਤੁਹਾਨੂੰ ਕੁਝ ਨਾ ਕੁਝ ਆਪਣੇ ਸਵਾਰਥ ਛੱਡਣੇ ਪੈਣੇ ਆ। ਤੁਸੀਂ ਕਦੇ ਸੰਗਤ ਦੀ ਗੱਲ ਸੁਣੋ, ਸੰਗਤ 21 ਵਿਸਵੇ ਹੁੰਦੀ ਹੈ। ਇਸ ਕਰਕੇ ਤੁਹਾਨੂੰ ਜਿਹੜੇਗਾ ਇਹ ਤੁਸੀਂ ਮਨੋਰਥ ਪੱਤਰ ਜਿਵੇਂ ਦੂਜਿਆਂ ਨੇ ਜਾਰੀ ਕਰਤਾ, ਤੁਸੀਂ ਵੀ ਜਾਰੀ ਕਰਤਾ। ਪਿਛਲੇ ਚੋਣ ਮਨੋਰਥ ਪੱਤਰਾਂ ਦੇ ਉੱਤੇ ਤੁਸੀਂ ਕਿੰਨਾ ਕੁ ਖੜੇ ਹੋ, ਉਹਦੀ ਜਾਣਕਾਰੀ ਵੀ ਦੇ ਦਿਆ ਜੀ।
ਜੀ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿੰਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।